ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ।
ਸ਼ਹੀਦੀ ਜੋੜ ਮੇਲ ਤੇ ਦਰਸ਼ਨ ਕਰਨ ਆਏ ਹੋ, ਗੁਰੂ ਸਾਹਿਬ ਦੀ ਇਸ ਨਿਸ਼ਾਨੀ ਵੀ ਤੁਹਾਡੇ ਕੋਲੇ ਹੈਗੀ ਹੈ, ਕੀ ਵਿਅਕਤ ਕਰੋਗੇ?
ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਜਿੱਥੋਂ ਵੀ ਹੁੰਮ ਹੁਮਾ ਕੇ ਸ਼ਹੀਦੀ ਜੋੜ ਮੇਲੇ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ, ਮਾਂ ਗੁਜਰ ਕੌਰ ਜੀ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੇ ਪਹੁੰਚੇ ਹੋ, ਆਪ ਜੀ ਦਾ ਜੀ ਆਇਆਂ ਹੈ। ਦਾਸ ਇੱਥੋਂ ਲੋਕਲ ਹੈ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਹੀ ਹੈ। ਸੋ ਜੋ ਵੀ ਸੰਗਤ ਆ ਰਹੀ ਹੈ, ਬਹੁਤ ਹੀ ਨਿਮਰਤਾ, ਆਪਣਾ ਹੰਕਾਰ, ਆਪਣੇ ਪੈਸਾ, ਦੌਲਤ ਸਭ ਨੂੰ ਇੱਕ ਪਾਸੇ ਰੱਖ ਕੇ ਪੂਰੀ ਨਿਮਰਤਾ ਨਾਲ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰੋ। ਛੋਟੇ ਸਾਹਿਬਜ਼ਾਦਿਆਂ ਮਾਂ ਗੁਜਰ ਕੌਰ ਜੀ ਦੇ ਆਪਣੇ ਚਰਨਾਂ ਵਿੱਚ ਨਮਸਕਾਰ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀਗੀ, ਅੱਜ ਦੇ ਦਿਨ ਵਾਸਤੇ ਕਿਸ ਤਰ੍ਹਾਂ ਆਪਾਂ ਚੇਤੇ ਕਰ ਸਕਦੇ ਹਾਂ? ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿਵੇਂ ਯਾਦ ਕਰਾਂਗੇ?
ਅੱਜ ਜਿਵੇਂ ਆਪਾਂ ਕਹਿ ਸਕਦੇ ਹਾਂ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਅੱਜ ਸਾਡੇ ਵੀਰ ਭਰਾ ਇੱਥੇ ਬਹੁਤ ਮੌਜੂਦ ਨੇ ਜੋ ਕੇਸਾਂ ਤੋਂ ਕੇਸਾਧਾਰੀ ਨਹੀਂ ਹੈਗੇ, ਹਨਾ। ਉਹ ਸਾਹਿਬਜ਼ਾਦੇ ਨੇ ਆਪਣੇ ਲਈ ਸ਼ਹੀਦੀਆਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸੀ, ਇਨ ਪੁੱਤਰਨ ਕੇ ਸੀਸ ਪਰਿਵਾਰ ਦੇ ਚਾਰ। ਉਹ ਆਪਣੇ ਸਾਰਿਆਂ ਲਈ ਮਹਾਰਾਜ ਨੇ ਆਪਣੇ ਚਾਰ ਪੁੱਤਰ, ਆਪਣਾ ਪਰਿਵਾਰ ਵਾਰਿਆ ਹੈ। ਸਾਹਿਬਜ਼ਾਦੇ ਨਿੱਕੀਆਂ ਉਮਰਾਂ 'ਚ ਵੱਡੇ ਸਾਕੇ ਕਰ ਗਏ ਆ, ਸ਼ਹੀਦੀਆਂ ਪ੍ਰਾਪਤ ਕਰੀਆਂ। ਸੋ ਸਭ ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਸਾਰਿਆਂ ਤੇ ਮਿਹਰ ਭਰਿਆ ਕਿਰਪਾ ਕਰਨ, ਹੱਥ ਰੱਖਣ। ਆਪ ਜੀ ਹੁੰਮ ਹੁਮਾ ਕੇ ਪਹੁੰਚ ਰਹੋ, ਸਾਰੇ ਇੱਥੋਂ ਅੰਮ੍ਰਿਤ ਪਾਨ ਕਰਕੇ ਜਾਣ, ਕੇਸਾਧਾਰੀ ਹੋ ਕੇ ਨਾ ਸਿਰ ਤੇ ਦਸਤਾਰਾਂ ਸਜਾ ਕੇ ਆਉਣ ਮੇਰੇ ਵੀਰ। ਵਾਹਿਗੁਰੂ।
ਗੁਰੂ ਸਾਹਿਬ ਦਾ ਬਾਜ਼ ਐਸੇ ਤਰ੍ਹਾਂ ਬੈਠਾ ਰਹਿੰਦਾ ਹੈ ਜਾਂ ਸਿਖਲਾਈ ਦਿੱਤੀ ਹੋਈ, ਕਿਸ ਤਰ੍ਹਾਂ ਹੈ?
ਨਹੀਂ, ਆਪਣੇ ਕੋਲ ਦੋ ਬੱਚੇ ਆ ਜੀ, ਇਹ ਅਜੇ 8 ਮਹੀਨੇ ਦਾ ਹੈ, ਇਹ ਵੀ 8 ਮਹੀਨੇ ਦਾ। ਇਹ ਸਿਖਲਾਈ ਤੇ ਪੂਰਾ ਹੀ, ਇਹਦੀ ਹਲੇ ਟ੍ਰੇਨਿੰਗ ਚੱਲ ਰਹੀ ਹੈ। ਇਹ ਪੰਜਾਬ ਦਾ, ਇਹਨੂੰ ਬਲੈਕ ਕਾਈਟ ਕਹਿੰਦੇ ਆ ਜੀ।
Black kite.
ਇਹ ਬਾਜ਼ ਦੇ ਜਿਵੇਂ ਡੌਗਸ ਦੀ ਅਲੱਗ-ਅਲੱਗ ਕਿਸਮ ਹੁੰਦੀ ਹੈ, ਬਾਜ਼ ਦੀ ਅਲੱਗ-ਅਲੱਗ ਕਿਸਮ ਹੈ, ਇਹ ਬਲੈਕ ਕਾਈਟ ਬਾਜ਼ ਹੈ ਜੀ। ਹਾਂਜੀ। ਇਹਦੀ ਪਰ ਆਵਰ ਦੀ 1 ਘੰਟੇ 'ਚ 300 ਕਿਲੋਮੀਟਰ ਤੈਅ ਕਰਦਾ ਹੈ।
ਇਹਦੀ ਪੂਰੀ ਤੁਸੀਂ ਪਹਿਲਾਂ ਸਟੱਡੀ ਕਰੀ ਹੈ ਸਾਰੀ?
ਹਾਂਜੀ, ਹਾਂਜੀ ਮਹਾਰਾਜ, ਸਟੱਡੀ ਚੱਲਦੀ ਹੈ ਨਾ ਤੇ ਹਲੇ ਟ੍ਰੇਨਿੰਗ ਚੱਲ ਰਹੀ ਹੈ। ਇਹ ਬੱਚਾ ਲਿਆ ਕਿਸੇ ਤੋਂ, ਇਹ ਆਪਣੇ ਕੋਲ ਬਚਪਨ ਦਾ ਹੀ।
ਜੀ, ਨਾਲ ਚੱਲ ਰਹੇ ਹੋ, ਬਹੁਤ ਅੱਛਾ ਸਰੂਪ ਲੱਗ ਰਿਹਾ ਤੁਹਾਡਾ। ਗੁਰੂ ਸਾਹਿਬ ਇਹਦਾ ਅਸੀਸ ਰੱਖਣ। ਕੀ ਕਹਿਣਾ ਚਾਹੋਗੇ ਅੱਜ ਦੀਆਂ ਨੌਜਵਾਨ ਲੜਕੀਆਂ ਨੂੰ ਜੋ ਗੁਰੂ ਸਾਹਿਬ ਦੇ ਲੜ ਤੋਂ ਦੂਰ ਹੋ ਰਹੀਆਂ ਨੇ, ਰੀਲਾਂ ਜਿਹੜੀਆਂ ਹੋਰ ਹੋਰ ਤਰ੍ਹਾਂ ਦੀ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਵੇਂ ਕਿਹਾ ਹੈ ਨਾ ਮਹਾਰਾਜ ਜੀ ਦਾ ਸਰੂਪ, ਤੁਸੀਂ ਕਿਹਾ ਅੱਜ ਦੀ ਜਿਹੜੀਆਂ ਕੁੜੀਆਂ ਦੂਰ ਹੋ ਰਹੀਆਂ ਨੇ, ਉਹਨਾਂ ਨੂੰ ਕੀ ਹੈ ਵੀ ਅਸੀਂ ਦੁਨੀਆ ਨੂੰ ਆਹ ਵੀ ਕੁਛ ਦਿਖਾ ਦਈਏ ਤੇ ਉਹ ਵੀ ਕੁਛ ਦਿਖਾ ਦਈਏ, ਤੇ ਉਹ ਇਹ ਨਹੀਂ ਜਾਣਦੇ ਵੀ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ, ਵੱਡੇ ਸਾਹਿਬਜ਼ਾਦੇ ਨੇ ਕਿੱਦਾਂ ਆਪਣੀ ਸ਼ਹੀਦੀ ਦੇ ਕੇ ਸਾਨੂੰ ਇਹ ਜਿਹੜਾ ਤਨ ਹੈ ਬਖਸ਼ਿਆ। ਤੇ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਆਪਣਾ ਇਹ ਤਨ ਦਿਖਾਉਣ ਨੂੰ ਲੱਗੀਆਂ ਹੋਈਆਂ ਨੇ, ਤੇ ਉਹਨਾਂ ਨੂੰ ਕੀ ਪਤਾ ਵੀ ਕਿੱਦਾਂ ਮਹਾਰਾਜ ਜੀ ਨੇ ਆਪਣੀ ਲਾਸਾਨੀ ਸ਼ਹਾਦਤ ਦੇ ਕੇ ਸਾਨੂੰ ਇਹ ਸਭ ਕੁਝ ਦਿੱਤਾ, ਇਹ ਦੇਖਣ ਦੇ ਯੋਗ ਬਣਾਇਆ ਹੈ। ਤੇ ਮੈਂ ਉਹਨਾਂ ਸਾਰੀਆਂ ਭੈਣਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਮਹਾਰਾਜ ਜੀ ਦੇ ਨਾਲ ਜੁੜੋ ਤੇ ਆਪਣੇ ਤਨ ਨੂੰ ਪੂਰਾ ਢੱਕ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ।
ਬੜੀ ਵਧੀਆ ਗੱਲ ਕਹੀ ਹੈ ਤੁਸੀਂ। ਜਿਵੇਂ ਆਪ ਉਹਦੇ ਦਿਨ ਨੇ, ਅੱਜ ਆਧੁਨਿਕ ਯੁੱਗ ਹੈ, ਸਾਡੇ ਕੋਲ ਬੜੇ ਵਧੀਆ ਵਧੀਆ ਵਸਤਰ ਨੇ ਠੰਡ ਨੂੰ ਰੋਕਣ ਵਾਸਤੇ।
ਹਾਂਜੀ ਹਾਂਜੀ
ਉਸ ਵੇਲੇ 1706 ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵਸਤਰ ਨਹੀਂ ਸੀਗਾ।
ਹਾਂਜੀ।
ਉਸ ਵੇਲੇ ਦੀ ਠੰਡ ਦੀ ਤਾਪ ਨੂੰ ਕਿਵੇਂ ਆਪਾਂ ਸਮਝ ਸਕਦੇ ਹੈਗੇ ਆ? ਕੁਝ ਲੋਕ ਜ਼ਮੀਨ ਤੇ ਸੌਂਦੇ ਨੇ, ਕੁਝ ਲੋਕ ਬਰਫ਼ ਦੇ ਪਾਣੀ ਨਾਲ ਇਸ਼ਨਾਨ ਕਰਦੇ ਨੇ।
ਹਾਂਜੀ।
ਕਿਸ ਤਰ੍ਹਾਂ ਚੇਤੇ ਕਰ ਸਕਦੇ ਹਾਂ ਆਪਾਂ?
ਦੇਖੋ ਜੀ, ਹੁਣ ਆਪਾਂ ਕੀ ਕਹਿਣਾ ਵੀ ਅੱਜ ਕੱਲ੍ਹ ਦਾ ਸਭ ਕੁਛ ਹੈਗਾ ਅਵੇਲੇਬਲ, ਹੈ ਨਾ ਜੀ। ਦੇਖੋ, ਤਨ ਨੂੰ ਢੱਕਣ ਵਾਸਤੇ ਕੱਪੜਾ ਵੀ ਹੈ, ਗਰਮ ਤੋਂ ਗਰਮ ਕੱਪੜਾ ਤੱਕ ਆ ਜਾਂਦਾ, ਪਰ ਉਸ ਟਾਈਮ ਜੋ ਮਹਾਰਾਜ ਜੀ ਦੇ ਪਰਿਵਾਰ 'ਤੇ ਬੀਤੀ ਹੈ ਨਾ, ਉਹ ਉਹੀ ਜਾਣ ਸਕਦੇ ਨੇ। ਆਪਾਂ ਉਹਨੂੰ ਜਿੰਨਾ ਮਰਜ਼ੀ ਮਹਿਸੂਸ ਕਰ ਲਈਏ, ਪਰ ਆਪਣਾ ਮਨ ਚੰਗੀ ਤਰ੍ਹਾਂ ਸੰਤੁਸ਼ਟ ਨਹੀਂ ਹੁੰਦਾ ਹੈਗਾ। ਜੋ ਮਹਾਰਾਜ ਜੀ ਨੇ ਮਹਿਸੂਸ ਕੀਤਾ, ਉਹ ਆਪਾਂ ਨਹੀਂ ਕਰ ਸਕਦੇ।
ਗੁਰੂ ਸਾਹਿਬ ਦਾ ਸਭ ਤੋਂ ਵਫਾਦਾਰ ਸੀਗਾ ਬਾਜ਼, ਜੋ ਤੁਸੀਂ ਨਾਲ ਲੈ ਕੇ ਆ, ਡਰ ਨਹੀਂ ਲੱਗਦਾ ਹੈਗਾ?
ਨਹੀਂ ਜੀ ਨਹੀਂ, ਡਰ ਕਾਹਦਾ? ਜੇ ਡਰ ਗਏ ਫਿਰ ਤਾਂ ਸਮਝੋ ਮਰੇ ਗਏ ਜੀ। ਹਾਂਜੀ, ਗੁਰੂ ਸਾਹਿਬ ਨੇ ਕਿਹਾ ਡਰੋ ਨਾ ਜੀ, ਇਹ ਵੀ ਗੁਰੂ ਜੀ ਦਾ ਹੀ ਹੈ ਜੀ, ਜਿੱਦਾਂ ਮਹਾਰਾਜ ਨੂੰ ਮਨਜ਼ੂਰ।
ਇੱਕ ਵਾਰੀ ਫਤਿਹ, ਇੱਕ ਵਾਰੀ ਫਤਿਹ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।